ਹਾਂਜੀ, ਚਲੋ ਜੀ।
ਇਹ ਇਦਾਂ ਵੀ 2013 ਜਦੋਂ ਢਾਹ ਲੱਗੀ ਨਾ, ਉਦੋਂ ਦਰਿਆ ਇੱਥੇ ਆ ਗਿਆ ਸੀ।
ਠੀਕ ਹੈ ਜੀ।
ਆਪਣੇ ਘਰ ਲਾਗੇ। ਇਹ ਜਿਆਦਾ ਜ਼ਮੀਨ ਐ ਢਹਿ ਗਈ ਆ, 8-10 ਘਰਾਂ ਦੀ ਜ਼ਮੀਨ ਢੱਠੀ ਆ ਜੀ।
ਠੀਕ ਹੈ।
ਤੇ ਉਹ ਪੁਰਾਣਾ ਥਾਂ ਜਿਹੜਾ ਆ ਜਿਹੜਾ ਹੈ।
ਠੀਕ ਹੈ ਜੀ।
ਤੇ ਇੱਥੋਂ ਰਿਹਾ ਵਾ 3 ਕੁ ਫੁੱਟ ਥੱਲੇ ਪਾਣੀ ਸਾਡੇ।
ਠੀਕ ਹੈ ਜੀ।
ਤੇ ਇਹ ਜੱਦੀ ਵੀ ਸਾਡਾ ਘਰ ਇੱਥੇ ਹੀ ਆ।
ਠੀਕ ਹੈ।
ਤੇ ਹੁਣ ਇਹਨਾਂ ਵੀ ਚਲੋ ਬਚਾਅ ਕਰ ਗਿਆ ਵਾ ਵੀ ਜਿਹੜਾ ਪਾਣੀ ਲਹਿ ਗਿਆ ਵਾ ਤੇ ਵਾਗ ਜ਼ਿਆਦਾ ਚਿਰ ਗਿਆ ਵਾ।
ਠੀਕ ਹੈ ਜੀ।
ਵਾਗ ਤੇ ਹੁਣ ਸਭ ਨੂੰ ਅਜੇ ਵੀ ਆਪਣੇ 70 ਚੋਂ ਆਪਣੇ 70% ਵਜੇ ਪਾਣੀ ਵਗਣ ਦਿਆ ਪੈਲੀਆਂ 'ਚ।
ਤੇ ਜਿਹੜਾ ਹੁਣ ਆਪਣਾ ਐਤਕੀਂ ਆ 25 ਦੇ ਵਿੱਚ, ਇਹ ਕਿੱਥੇ ਤੀਕ ਸਾਡੇ ਪਾਣੀ ਮਾਰ ਕਰ ਗਿਆ ਇੱਥੇ?
ਇਹ ਸਾਰੇ ਯਾਨੀ ਕਿ ਘਰਾਂ 'ਚ ਫਿਰ ਗਿਆ, ਕੋਈ ਕੋਈ ਘਰ ਬਚੇ ਆ।
ਯਾਨੀ ਕਿ ਜਿਹੜੇ ਪਹਿਲਾਂ ਹੜ੍ਹ ਆਏ ਉਹ ਤੋਂ ਜ਼ਿਆਦਾ ਦੁੱਗਣਾ ਹੀ ਸੀ ਇਹ?
ਇਹ ਦੁੱਗਣਾ ਆਇਆ ਜੀ।
ਠੀਕ ਹੈ ਜੀ।
ਇਹ ਦੁੱਗਣਾ ਆਇਆ ਜੀ।
ਤੁਸੀਂ ਜਿਹੜੇ ਉਹ ਦੱਸਦੇ ਸੀਗੇ ਉਹ ਆਪਣੇ ਦਰਖਤ ਜਾਂ ਬੂਝੇ ਜਿਹੇ ਆ, ਇੱਥੇ ਪਹਿਲਾਂ ਪੈਲੀ ਹੁੰਦੀ ਸੀਗੀ?
ਇਹ ਪੈਲੀ ਆ, ਉਹ ਪਾਰਲੀ ਨੀ ਜਿਹੜੀ ਪੈਲੀ ਪਰਲੇ ਬੰਨੇ?
ਹਾਂਜੀ,
ਉਹ ਵੀ ਸਾਡੀ ਪੈਲੀ ਉਧਰ ਗਈ ਆ ਰੁੜ੍ਹ ਕੇ, ਤੇ ਹੁਣ ਉਹਨੂੰ ਢਾਹ ਲੱਗ ਗਈ ਆ।
ਉਹ ਸਫੈਦਾਂ ਦੇ ਵੱਲ ਨਾਲ ਹੈ ਨਾ?
ਹਾਂ, ਹਾਂਜੀ, ਹਾਂਜੀ, ਉਹ ਹੁਣ ਉਧਰ ਢਾਹ ਲੱਗ ਗਈ ਆ।
ਠੀਕ ਹੈ ਜੀ।
ਯਾਨੀ ਕਿ ਚੋਖੀ ਢਹਿੰਦੀ ਜਾਂਦੀ ਆ ਤੇ ਉਹ ਜਿਹੜੇ ਪਰਲੇ ਬੰਨੇ ਚਿੱਟੀ ਜਿਹੀ ਰੇਤਾ ਦਿਖਣ ਦੀ, ਉਦੋਂ ਦਰਿਆ ਉੱਥੇ ਹੁੰਦਾ ਸੀ 2013 ਤੋਂ ਪਹਿਲਾਂ ਵੀ।
ਠੀਕ ਹੈ ਜੀ।
1/4/2004 ਚ ਉੱਥੇ ਹੁੰਦਾ ਦਰਿਆ।
ਯਾਨੀ ਕਿ ਦਰਿਆ ਨੇ ਪੈਲੀ ਜਿਹੜੀ ਉਹ ਆਪਣੇ ਅੰਦਰ ਲੈ ਲਈ ਹੈ, ਸਮੇਟ ਲਈ।
ਹਾਂਜੀ, ਹਾਂਜੀ, ਆਹ ਜੀ 8-10 ਘਰ ਨਾ, ਇਹਨਾਂ ਸਾਰਿਆਂ ਦੀ ਪੈਲੀ ਗਈ ਦਰਿਆ।
ਆ ਤੁਸੀਂ ਜੇ ਘਰ ਦੱਸਦੇ ਸੀ ਇੱਥੇ ਸੀਗਾ ਨਾ ਘਰ, ਉਹ ਗਾਇਬ ਹੀ ਹੋ ਗਏ।
ਹਾਂਜੀ, ਹਾਂਜੀ।
ਲੱਭੇ ਨਹੀਂ, ਨੀਹਾਂ ਤੱਕ ਨਹੀਂ ਲੱਭੀਆਂ।
ਨਹੀਂ ਲੱਭੀਆਂ ਜੀ।
ਠੀਕ ਹੈ ਜੀ।
ਚਲੋ ਮਹਾਰਾਜ ਦਾਨੀ ਸੱਜਣ ਬਹੁਤ ਆਉਂਦੇ ਆ ਤਾਂ ਬੜੀ ਕਿਰਪਾ ਹੁੰਦੀ, ਜਿੱਦਾਂ ਤੁਸੀਂ ਆ ਕੇ ਸੇਵਾ ਕਰਕੇ ਜਾਵਾਂਗੇ।
ਬਿਲਕੁਲ।
ਅਸੀਂ ਵੀ ਆਹੁੰਦੇ ਜਾਂ ਤੁਹਾਡੇ ਇੱਕ ਹੋਰ ਹੀ ਤੁਹਾਨੂੰ ਮਿਲੇ, ਇਦਾਂ ਆਪਣੇ ਦੱਸਿਆ ਕਰੋ, ਜਿਹੜਾ ਕੋਈ ਸਮਾਨ ਲੈ ਕੇ ਆਉਂਦਾ ਵਾ, ਉਹ ਵੀ ਤੁਸੀਂ ਦੱਸਿਆ ਕਰੋ, ਜਿੱਥੇ ਮੂੰਹ ਵੱਜਦਾ ਨਾ ਉੱਥੇ ਤੁਸੀਂ ਜਾਓ, ਪਰ ਰਾਹ 'ਚ ਨਾ ਰੁਕੋ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਜਿੱਥੇ ਲੋੜ ਹੈ ਉੱਥੇ ਪਹੁੰਚਣ।
ਅਸੀਂ ਵੀਡੀਓ ਬਣਾਈ।
ਜਿੱਦਾਂ ਨਾ ਹੁਣ ਮੰਨ ਲਾ ਜਿੱਦਾਂ ਕੋਈ
ਇਹਨਾਂ ਘਰਾਂ ਦੇ ਹਾਲਾਤ ਦੇਖੋ ਜੀ। ਸੋ ਬੇਨਤੀ ਕਰਦੇ ਹਾਂ ਕਿ ਆਪਾਂ ਕਈ ਵਾਰੀ ਸਮੇਂ ਦੀ ਬਚਤ ਕਰਨ ਲਈ ਆਪ ਸੇਵਾ ਤੇ ਨਹੀਂ ਪਹੁੰਚਦੇ, ਸੋ ਕਈ ਵਾਰ ਉਹ ਸੇਵਾ ਸਹੀ ਜਗ੍ਹਾ ਪਹੁੰਚਦੀ ਨਹੀਂ। ਸੇਵਾ ਸਾਰੇ ਕਰਨ ਲੱਗੇ ਆ, ਬਹੁਤ ਚੰਗੀ ਗੱਲ ਆ, ਪਰ ਕੋਸ਼ਿਸ਼ ਕਰੋ ਜਿਹੜਾ ਤੁਸੀਂ ਆਪ ਆ ਕੇ ਸੇਵਾ ਕਰਕੇ ਜਾਣੀ, ਉਹਦੇ ਨਾਲ ਦੀ ਕੋਈ ਰੀਸ ਨਹੀਂ।
ਸਹੀ ਗੱਲ ਹੈ ਜੀ।
ਹਾਂਜੀ ਜੀ, ਤੁਹਾਡਾ?
ਪ੍ਰਧਾਨ ਜੀ।
ਆਪਾਂ ਨੂੰ ਸਾਰੇ ਰਲ ਮਿਲ ਕੇ ਸੇਵਾ ਕਰਨੀ ਚਾਹੀਦੀ ਆ। ਇੱਥੇ ਅਸੀਂ ਦੇਖੇ ਹਾਲਾਤ ਜੋ ਆ, ਆਪਾਂ ਪਿੰਡ ਦਾ ਨਹੀਂ ਪਤਾ ਲੱਗਦਾ ਆਪਾਂ ਨੂੰ ਕਿੱਦਾਂ ਦੇਖ ਕੇ ਪਤਾ ਲੱਗਦਾ ਕਿੰਨਾ ਇਹਨਾਂ ਦਾ ਬੁਰਾ ਹਾਲ ਆ।
ਆਹ ਝੋਨੇ ਦਾ ਖਰਾਬ।
ਇਹ 2 ਸਾਲ ਭਰ ਜ਼ਮੀਨ ਨਹੀਂ ਬਣਨੀ ਇਹਨਾਂ ਦੀ, ਜੇ ਆਪਾਂ ਨਾ ਸਹਿਯੋਗ ਦਿੱਤਾ ਸਾਰਿਆਂ ਨੇ। ਆਪਾਂ ਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ।
ਤੇ ਇੱਕ ਗੱਲ ਹੋਰ ਵੀ ਹੈ, ਜਿਹੜਾ ਇਸ ਤੋਂ ਪਿੱਛੇ ਪਿੰਡ ਆ ਜੀ, ਉੱਥੇ ਕਾਫੀ ਸੇਵਾ ਟਰੈਕਟਰਾਂ ਦੀ ਚੱਲ ਰਹੀ, ਜਿੱਦਾਂ ਆਪਾਂ ਪਹਿਲੀ ਵੀਡੀਓ ਵਿੱਚ ਵੀ ਗੱਲ ਕੀਤੀ ਸੀ। ਥੋੜ੍ਹੀ ਇੱਥੇ ਜ਼ਿਆਦਾ ਬੰਨ੍ਹ ਤੇ ਸੰਤ ਸੀਚੇਵਾਲ ਜੀ ਵੱਲੋਂ ਬਹੁਤ ਸੋਹਣੀ ਸੇਵਾ ਚੱਲ ਰਹੀ ਹੈ, 40 ਤੋਂ 50 ਟਰੈਕਟਰ ਰੋਜ਼ ਚੱਲਦੇ ਨੇ।
ਹਾਂਜੀ, ਹਾਂਜੀ।
ਤੇ ਥੋੜ੍ਹਾ ਜਿਹਾ ਮਤਲਬ ਅੱਗੇ ਆ ਕੇ ਜਿਹੜਾ ਆ, ਇੱਥੇ ਥੋੜ੍ਹੇ ਜਿਹੇ ਟਰੈਕਟਰ ਘੱਟ ਨੇ।
ਹਾਂਜੀ।
ਇੱਥੇ ਵੀ ਥੋੜ੍ਹੀ ਜ਼ਿਆਦਾ ਲੋੜ ਹੈ, ਤਾਂ ਸਾਰਿਆਂ ਨੂੰ ਬੇਨਤੀ ਕਰਦੇ ਆ ਇੱਧਰ ਵੀ ਥੋੜ੍ਹਾ ਧਿਆਨ ਦਿੱਤਾ ਜਾਵੇ।
ਮਹੀਨਿਆਂ ਹਿਸਾਬ ਚੱਲਣਾ ਕੰਮ।
ਧੰਨਵਾਦ।
ਬਾਕੀ ਵੀ ਦੂਜਾ ਜਿਹੜਾ ਕੋਈ ਸੇਵਾ ਕਰਨ